ਹੈਲੋ, ਹਾਂਜੀ, Mandeep Bhangu vlogs channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਦਿਨ ਹੈਗਾ ਜੀ ਅੱਜ ਆਪਣਾ ਸੋਮਵਾਰ ਦਾ। ਟਾਈਮ ਹੋ ਚੁੱਕਿਆ ਜੀ ਇੱਕ ਵੱਜ ਚੁੱਕੇਗਾ ਤੇ ਅੱਜ ਹੈਗੀ ਹੈ ਨੌਮੀ। ਪਿਛਲੀ ਨੌਮੀ ਤੋਂ ਮੱਥਾ ਮੇਰੇ ਤੇ ਉਹ ਨਹੀਂ ਹਨਾ ਜਾਇਆ ਗਿਆ ਸੀ ਟੇਕਣ। ਉੱਥੇ ਜਾ ਕੇ ਉਹਨੇ ਜੀ ਆਪਾਂ ਮੱਥਾ ਟੇਕ ਕੇ ਆਉਂਦੇ ਆ। ਆਹ ਆਟੇ ਦਾ ਐਵੇਂ ਜੀ ਬਣਾਉਂਦੇ ਹੁੰਦੇ ਨੇ, ਬਣਾ ਲਿਆ ਆਪਾਂ, ਠੀਕ ਹੈ ਜੀ।
ਹੈਲੋ, ਆ ਜਾ ਮੈਂ ਤੁਰ ਪਏ। ਪੰਪ ਤੋਂ ਆਏਂਗੇ, ਡੈਡੀ ਨੂੰ ਛੱਡ ਦਿਆਂਗੇ ਗੱਡੀ 'ਚ।
ਝੋਟ
ਹੈ? ਨਾ ਨਾ, ਕੱਲ ਨੂੰ ਮੰਮੀ ਆ ਰਹੇ ਨਾਲ ਹੀ ਨੇ। ਠੀਕ ਆ।
ਤੇ ਜੀ ਘਿਓ ਉਧਰ ਆਪਾਂ ਡੱਬੀ ਦੇ ਵਿੱਚ ਪਾ ਲਿਆ ਜੋਤ ਲਾਉਣ ਨੂੰ। ਉਹ ਆਪਾਂ ਇਹ ਸਮਾਨ ਆ ਜਿਹੜਾ ਸਾਰਾ ਡੋਲੂ ਦੇ ਵਿੱਚ ਰੱਖ ਲੈਨੇ ਆ ਹਨਾ। ਘਰ ਦੇ ਕਹਿੰਦੇ ਥੋੜੀ ਚਾਹ ਪੀਣੀ ਆ, ਚਾਹ ਬਣਾ ਕੇ ਦਿੰਦੀ ਆ ਇਹਨਾਂ ਨੂੰ, ਠੀਕ ਹੈ ਜੀ। ਇੱਕ ਸਾਰਾ ਦਿਨ ਸਾਡੇ ਚਾਹ ਚੱਲਦੀ ਹੈ, ਸਾਰਾ ਦਿਨ ਸਾਡੇ ਚਾਹ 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 ਹੋਈ ਜਾਂਦੀ ਹੈ।
ਹਾਂ ਠੀਕ ਆ ਨਾ, ਮੈਂ ਸੋਹਣੀ ਲੱਗਦੀ ਆ।
ਹੋਰ ਪਾ ਲੈਂਦੇ ਪੁੱਤ।
ਨਹੀਂ।
ਇਹਦੇ ਵਿੱਚ ਮੈਂ ਘਿਓ ਵੀ ਪਾ ਲਿਆ, ਰੂੰ ਵੀ ਪਾ ਲਈ ਤੇ ਘਿਓ ਦੀ ਡੱਬੀ ਸਿੱਧੀ ਰੱਖਣੀ ਪਊ ਹਨਾ। ਸਿੰਖਾਂ ਦੀ ਡੱਬੀ ਪਾ ਲੈਣੀ ਆ। ਆਹ ਕੀ ਹੋ ਗਈ ਬਾਬਾ ਜੀ ਦਿਨੇ ਬਸ ਬਣੀ ਸਿੰਖਾਂ ਦੀ ਡੱਬੀ।
ਸਿੰਖ ਦੇ ਡੱਬੀ ਹੋਰ ਹੈਗੀ ਨਵੀਂ?
ਕੀ ਚੀਜ਼?
ਸਿੰਖ ਦੇ ਡੱਬੀ ਮੈਨੂੰ ਵੀ ਦੇ ਦਿੰਦੀ ਇੱਕ।
ਹੂੰ ਇੱਕ ਮਿੰਟ ਰੁਕ ਜਾ ਮਾੜਾ ਜਿਹਾ।
ਕੱਲ ਉਹਨਾਂ ਨੇ ਲੈ ਲਈ ਉੱਥੇ ਲੇਬਰ ਵਾਲਿਆਂ ਨੇ ਬਸ ਅਗਰ ਅਗਰਬੱਤੀ ਲਾਉਣ ਨੂੰ।
ਸਾਡਾ ਡੇਪਟੀ ਲੈ ਮੈਂ ਮੈਟ ਪੈਰ ਤੋਂ ਹੋਰ ਸਾਫ਼ ਕਰਨ ਨੂੰ ਰੱਖੀ ਸੀ ਚੱਪਲਾਂ, ਦੇਖਿਓ ਬੈਠਾ ਆਰਾਮ ਨਾਲ ਸੌਂ ਗਿਆ। ਓਏ ਤੂੰ ਅੱਡ ਕੀ ਕੀਤਾ ਪਿਆ ਮੀਂਹ ਨੇ। ਆ ਦੇਖੋ ਮੀਂਹ ਆ ਜਿਹੜਾ ਪੈ ਰਿਹਾ। ਹੁਣ ਅਸੀਂ ਜਾਂਦੇ ਆ ਮੱਥਾ ਟੇਕਣ, ਠੀਕ ਹੈ ਜੀ। ਸਾਨੂੰ ਇਹ ਸੀ ਵੀ ਹਟ ਜੇ ਮੀਂਹ ਵੀ ਜਿਹੜਾ ਪੈਂਦਾ, ਬਟ ਨਹੀਂ ਹਟਦਾ, ਇਹ ਵੱਧਦਾ ਜਾ ਰਿਹਾ ਮੀਂਹ ਤਾਂ ਹਨਾ। ਚਲੋ ਜੀ ਚੱਲਦੇ ਆਪਾਂ, ਫਿਰ ਮਿਲਾਂਗੇ, ਠੀਕ ਹੈ ਜੀ।
ਮੇਰੇ ਲਾਤੇ ਉਹਨਾਂ ਨੇ।
ਵਧੀਆ ਚੱਲੀ ਆ। ਵਾਹਿਗੁਰੂ ਸਤਨਾਮ। ਸੋ ਮੈਂ ਜੱਜ ਨਾ ਕਰਾਇਆ ਉਹਨੇ ਐਂ ਕਿਹਾ।
ਹਾਂਜੀ, ਤੇ ਮੀਂਹ ਆ ਜਿਹੜਾ ਪੈ ਰਿਹਾ ਸੀ। ਜਦੋਂ ਅਸੀਂ ਘਰੇ ਨਿਕਲੇ ਹਾਂ, ਘਰੋਂ ਤੁਰੇ ਸੀ ਨਾ, ਉਦੋਂ ਮੀਂਹ ਘੱਟ ਸੀਗਾ ਹਨਾ, ਬਟ ਜਿਉਂ ਜਿਉਂ ਅੱਗੇ ਅਸੀਂ ਅੱਗੇ ਜਾ ਰਹੇ ਸੀਗੇ, ਮੀਂਹ ਆ ਜਿਹੜਾ ਜ਼ਿਆਦਾ ਹੋ ਰਿਹਾ ਸੀਗਾ ਹਨਾ। ਜੇ ਮੈਂ ਸੀਸਾ ਲਾ ਕੇ ਗੱਡੀ ਦਾ ਵੀਡੀਓ ਬਣਾਉਂਦੀ ਸੀ, ਫਿਰ ਜਿਹੜੀ ਬਾਰਿਸ਼ ਆ, ਮੀਂਹ ਜ਼ਿਆਦਾ ਸੀਗਾ, ਉਹ ਅੰਦਰ ਆਉਂਦਾ ਸੀ। ਤਾਂ ਕਰਕੇ ਜੀ ਮੈਂ ਜਿਹੜਾ ਵੀਡੀਓ ਵਲੋਗ ਆਪਣਾ ਐਵੇਂ ਬਣਾ ਲਿਆ ਸੀਗਾ ਹਨਾ। ਉਰੇ ਮੈਨੂੰ ਵਾਇਸ ਤਾਂ ਆਪਣੀ ਦੇਣੀ ਪੈ ਰਹੀ ਸੀ, ਕਿਉਂਕਿ ਆਪਾਂ ਨੂੰ ਪਤਾ ਬੱਚੇ ਜਿਹੜੇ ਹਨਾ ਗੱਡੀ ਦੇ ਵਿੱਚ ਸੌਂਗ ਵਗੈਰਾ ਲਾ ਲੈਂਦੇ ਨੇ। ਦੇਖੋ ਜੀ, ਉਰੇ ਬੱਦਲਵਾਈ ਕਿੰਨੀ ਜ਼ਿਆਦਾ ਹੋਈ ਹੋਈ ਹੈ। ਉਰੇ ਥੋੜ੍ਹਾ ਜਿਹਾ ਮੀਂਹ ਆ ਕੇ ਘੱਟ ਗਿਆ ਸੀਗਾ ਹਨਾ। ਇੰਨੀ ਸੋਹਣੀਆਂ ਫਸਲਾਂ ਹੋਈ ਹੋਈਆਂ ਨੇ। ਦੇਖੋ ਵਾਹਿਗੁਰੂ ਜੀ ਕੀ ਕਰੀ ਜਾਂਦਾ ਪਰਮਾਤਮਾ ਦੇ ਹਨਾ। ਇਹੀ ਅਰਦਾਸ ਹੈ ਵੀ ਪਰਮਾਤਮਾ ਜੀ ਮੀਂਹ ਹਟਾ ਦਿਓ, ਕਿਉਂਕਿ ਘੱਟੋ ਘੱਟ ਸਾਡੇ 'ਚ ਮੀਂਹ ਪੈਂਦਿਆਂ ਨੂੰ ਹਫ਼ਤਾ ਪੂਰਾ ਹੋ ਚੁੱਕਿਆ ਹਨਾ। ਇੱਕ ਦਿਨ ਵੀ ਮੀਂਹ ਨਹੀਂ ਹਟਿਆ। ਇੱਕ ਦਿਨ ਥੋੜ੍ਹੀ ਜਿਹੀ ਧੁੱਪ ਦਿਖਾਈ ਦਿੱਤੀ ਸੀ, ਉਦੋਂ ਬਾਅਦ ਦੇ ਵਿੱਚ ਨਹੀਂ ਦਿੱਤੀ ਹਵਾ। ਧੁੱਪ ਨੂੰ ਹੁਣ ਤਰਸੇ ਪਏ ਆ। ਤੇ ਚਲੋ ਜੀ, ਆਪਾਂ ਜਾ ਰਹੇ ਸੀਗੇ। ਉਰੇ ਦੇ ਉਰੇ ਵੀ ਥੋੜ੍ਹਾ ਜਿਹਾ ਮੀਂਹ ਘਟਿਆ ਹੋਇਆ ਸੀ। ਅਸੀਂ ਜੀਰੀਆਂ ਦੇਖ ਰਹੇ ਸੀਗੇ, ਤਾਂਹੀਓ ਮੈਂ ਗੱਡੀ ਦਾ ਸੀਸਾ ਜਿਹੜਾ ਹਨਾ ਨੀਚੇ ਕਰ ਲਿਆ ਸੀਗਾ। ਦੇਖੋ ਜੀਰੀਆਂ ਨੇ ਜਿਹੜੀਆਂ ਬਹੁਤ ਸੋਹਣੀਆਂ ਖੜੀਆਂ ਸੀਗੀਆਂ ਐਤਕੀ ਫਸਲਾਂ, ਕਿਉਂਕਿ ਅੱਗੇ ਮੀਂਹ ਆ ਜਿਹੜਾ ਸਾਉਣ ਦੇ ਮਹੀਨੇ ਪੈ ਜਾਂਦਾ ਸੀਗਾ, ਬਟ ਐਤਕੀ ਸਾਉਣ ਦੇ ਮਹੀਨੇ ਨਹੀਂ ਮੀਂਹ ਪਿਆ। ਹੁਣ ਮੀਂਹ ਨੇ ਤੌਬਾ ਤੌਬਾ ਕਰਾਈ ਪਈ ਆ। ਭਾਦੋਂ ਆ ਜਿਹੜਾ ਅੱਧਾ ਲੰਘ ਚੁੱਕਿਆ ਜੀ। ਚਲੋ ਅਸੀਂ ਮੇਲੇ ਤੇ ਪਹੁੰਚ ਚੁੱਕੇ ਸੀਗੇ, ਤੁਹਾਨੂੰ ਮੇਲਾ ਦਿਖਾਉਂਦੇ ਆ।
ਕਿਉਂ, ਕੀ ਕਰਨਾ?
ਟੋਪੀ ਲੈ ਦੇ ਮਾਤਾ, ਟੋਪੀ ਲੈ ਦੇ ਯਾਰ।
ਵਾਧੂ ਪਈਆਂ ਨੇ ਘਰੇ ਟੋਪੀਆਂ, ਉਹ ਤਾਂ ਤੂੰ ਲੈਂਦਾ ਨਹੀਂ।
ਭਈਆ ਵੀ ਆਏਗਾ।
ਕੱਲੇ ਪਿਆਰ ਚ ਨਾ ਰਹਿ
ਜੀ ਨਹੀਂ ਤਾਂ ਕਹਿੰਦੇ
ਵੇਲਾ ਵਿਚਾਰ ਜਮੀ ਉਹ ਹੋ ਗਿਆ।
ਕੁਲਚੇ ਵਾਲੇ ਤਾਂ ਨਾ ਆ ਸੀਗਾ।
ਚਾਟ ਭੰਡਾਰ ਜੀ ਨਾ, ਇਹ ਕੁਲਚੇ ਵਾਲਾ ਨਹੀਂ ਹੈਗਾ ਨਾ ਹੀ ਨਾ ਕੁਲਚੇ ਵਾਲਾ ਤਾਂ ਨਹੀਂ ਹਰਮਨ ਇਹ ਹੈਗਾ।
ਨਾ ਜੀ।
ਇਹ ਚਾਟ ਭੰਡਾਰ, ਆਹ ਦਹੀਂ ਭੱਲਿਆਂ ਵਾਲਾ ਹੈ।
ਗੱਡੀ ਨਾ ਗੱਡੀ ਨਾ ਚਲਾਈ, ਮੈਂ ਲਾ ਲਈ ਲਾਈ। ਉਹਨਾਂ ਨੂੰ ਵੀ ਐ ਆਗਾ ਵੀ ਨਹੀਂ, ਸਾਰੇ ਲੋਕ ਮੀਂਹ ਕਰਕੇ ਉੱਥੇ ਗੱਡੀਆਂ ਦਾ ਜਾਮ ਲਾਉਣਗੇ। ਹਾਂ, ਆ ਨੇਲ ਕਟਰ ਆਪਣਾ ਉਹ ਹੋਇਆ ਪਿਆ,
ਲੈ ਦਵਾ ਕੰਮ ਦੀ ਚੀਜ਼ ਦਵਾ।
ਹੋਰ ਲੈ, ਮੈਂ ਵੀ ਦੇਖਣਾ ਭਾਈ, ਇਹਨਾਂ ਦਾ ਸੌਖ ਹੋਇਆ ਹੀ ਰਹਿਣਾ ਆ।
ਉਹ ਲਓ ਅੰਮਾ।
ਤੂੰ ਵੀ ਲੱਭ ਕੁੜੀ ਨੇਲ ਕੱਟ
ਮੁੰਡਾ ਕਹਿੰਦਾ ਕੰਮ ਦੀ ਚੀਜ਼ ਲੈ ਲੈ ਮੰਮੀ, ਨੇਲ ਕੱਟ।
ਦੇਖ ਕੱਟ ਕੇ ਇਹੀ ਵਾਲਾ ਕੱਟਦੇ ਨੇ, ਮੈਂ ਤਾਂ ਕਦੇ ਕੱਟਦੀ ਨੂੰ ਤਾਂ ਪਤਾ ਨੀ ਕੀ ਵਹਿਮ ਰਹਿੰਦਾ।
ਇਹਨੂੰ ਹਰਮਨ ਨੂੰ ਵੀ ਵਾਹਲਾ ਰਹਿੰਦਾ, ਲੱਗਿਆ ਹੀ ਰਹਿੰਦਾ ਵੀ।
ਮੇਰੇ ਤਾਂ ਨੋਈ ਨਹੀਂ, ਮੈਂ ਤਾਂ ਹਲੇ ਪਰਸੋਂ ਹੀ ਲਾਤੇ ਜਮੀ।
ਹਮ।
ਪੁੱਛ ਲੈ।
ਵੀਰੇ ਆ ਕਿਹੜਾ ਕਿੰਨੇ ਦਾ?
ਹਾਂ, ਬਰਾਂਡੇ ਚ ਦਿਖਾਉਂ ਤਾਂ ਟੰਗਿਆ ਮਸਤਵਾਣਾ ਸਾਹਿਬ ਤੋਂ ਲੈ, ਮਸਤਵਾਣਾ ਸਾਹਿਬ ਤੋਂ ਲਿਆ ਸੀ।
ਸੌ ਰੁਪਏ ਦਾ। ਸੌ ਦਾ। ਕੁਛ ਨਹੀਂ ਹੁੰਦਾ, ਮਸਤਵਾਣਾ ਸਾਹਿਬ ਤੋਂ ਹਰ ਜਗ੍ਹਾ ਤੋਂ ਲੈਣਾ ਚਾਹੀਦਾ ਕੜਾ।
ਉੱਥੇ ਟੰਗਿਆ ਪਿਆ ਉਹ ਕੜਾ ਤਾਂ ਕੀ ਹੁੰਦਾ ਹੈ ਨਾ, ਕੜਾ ਤਾਂ ਟੰਗਿਆ ਹੋਇਆ।
ਲੈ ਦੋ ਮੰਮੀ, ਲੈ ਦੋ ਮੰਮਾ।
ਮਾਸੀ ਨਾ ਮਾ ਉਹ ਲਾਈਟ ਲੱਗ ਗਈ।
ਰਾਤ ਹੋ ਗਈ।
ਕਿੱਥੇ?
ਹੁਣ ਤਾਂ ਵੀ ਰੱਬ ਨੇ ਬੈਰ ਲਾ ਲਿਆ, ਜਦ ਲੋਕਾਂ ਨੇ ਜਾਣਾ ਸੀਗਾ ਘਰਾਂ ਨੂੰ ਉਦੋਂ ਮੀਂਹ ਪਾਉਣ ਲੱਗ ਗਿਆ ਇੰਨਾ।
ਉਹ ਵੀ ਪੁੱਤ ਬੁਰਾ ਹਾਲ ਹੀ ਕਰਤਾ ਰੱਬ ਨੇ।
ਨਾ ਬੈਠਣ ਦਾ ਤੂੰ ਬਹਿ ਜਾ ਰਾਵਣ, ਕੋਈ ਨੀ, ਤੂੰ ਬਹਿ ਜਾ।
ਉੱਨੀ ਸੌ ਅਠਾਸੀ ਦੇ ਵਿੱਚ ਬਹੁਤ ਬੁਰਾ ਇੰਨਾ ਨਹੀਂ ਸੀ, ਐਤਕੀ ਉੱਨੀ ਸੌ ਅਠਾਸੀ ਨਾਲੋਂ ਵੀ ਜ਼ਿਆਦਾ ਬੁਰਾ ਹਾਲ ਆ ਕਹਿੰਦੇ।
ਇੰਨਾ ਨਹੀਂ ਸੀ। ਨਾ ਮੈਂ ਨਹੀਂ ਬਹਿਣਾ, ਤੂੰ ਬਹਿ ਜਾ, ਬਹਿ ਜਾ ਤੂੰ ਬਹਿ ਜਾ।
ਹਾਂ ਕੋਈ ਨਾ, ਬਹਿ ਜਾਓ, ਬਹਿ ਜਾਓ ਪੁੱਤ।
ਅਗਲਾ ਬਹਿ ਜੂ ਕੋਈ ਆ ਕੇ, ਤੂੰ ਬੈਠਣਾ ਬਹਿ ਜਾ, ਲੈ ਤਾਂ ਕਹਿਣਾ ਨਾ ਨਾ ਨਾ।
ਠੰਡ ਲੱਗਣ ਲੱਗੀ ਨਾ। ਜਾਏਂਗੀ ਜਾਏਂਗੀ ਨਾ? ਠੀਕ ਆ, ਮੈਂ ਤਾਂ ਆਪੇ ਨੂੰ ਕਹਿੰਦੀ ਸੀ ਮਾਂ, ਮੈਂ ਤਾਂ ਜਾ ਕੇ ਆਉਣਾ ਸੀ ਚਾਰ ਨਾਲ ਤਾਂ ਉੱਥੇ ਰਾਜਪੁਰੇ ਜਾਣਾ ਸੀ।
ਜਾਏਂਗੀ ਜਾਏਂਗੀ ਨਾ? ਉਹ ਵੀ ਮੈਂ ਕੁੱਟ ਦੂਰੀ ਮੇਲੇ ਜੀ।
ਓਏ ਫਿਰ ਥੋੜਿਆਂ ਦਾ ਪਿੱਟਾ ਮੇਰੇ।
ਆਇਓ।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ please subscribe, like, comment, share ਜ਼ਰੂਰ ਕਰ ਦਿਆ ਕਰੋ ਜੀ। ਤੇ ਆਪਣਾ ਅੱਜ ਦਾ ਜਿਹੜਾ ਵੀਡੀਓ ਵਲੌਗ ਆ ਇੰਨਾ ਕੁ ਸੀਗਾ, ਕਿਉਂਕਿ ਮੀਂਹ ਆ ਜਿਹੜਾ ਬਹੁਤ ਜ਼ਿਆਦਾ ਆ ਰਿਹਾ ਸੀਗਾ, ਇਦੋਂ ਗਾਹਾਂ ਸਾਡੇ ਤੋਂ ਵੀਡੀਓ ਜਿਹੜੀ ਨਹੀਂ ਬਣੀ ਹੈਗੀ ਹਨਾ। ਤੇ ਅਸੀਂ ਘਰੇ ਵੀ ਬਹੁਤ ਕਾਹਲੀ ਕਾਹਲੀ ਦੇ ਵਿੱਚ ਆਏ ਸੀ ਕਿਉਂਕਿ ਮੀਂਹ ਆ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਿਆ ਸੀਗਾ ਜੀ। ਹਾਂਜੀ, ਆਪਣਾ ਅੱਜ ਦਾ ਇੰਨਾ ਕੁ ਵਲੌਗ ਸੀਗਾ, ਤੁਸੀਂ ਕਰਿਓ ਅੱਜ ਦੇ ਵਲੌਗ ਨਾਲ ਇੰਜੋਏ। ਆਪਾਂ ਕੱਲ੍ਹ ਨੂੰ ਨਵੇਂ ਵੀਡੀਓ ਵਲੌਗ ਨਾਲ ਮਿਲਾਂਗੇ ਜੀ। ਉਹਨਾਂ ਟਾਈਮ ਹੈਗਾ ਜੀ ਆਪਣਾ ਜੀ। ਓਕੇ ਜੀ, ਬਾਏ।